ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਤਰਨ ਤਾਰਨ ਦੇ ਪਿੰਡ ਸੰਗਤਪੁਰਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਗੁਰਦੁਆਰਾ ਬਾਬਾ ਦਰਸ਼ਨ ਦਾਸ ਜੀ ਦੇ ਦੀਵਾਨ ਹਾਲ ਦਾ ਬਹੁਤ ਵੱਡਾ ਲੈਂਟਰ ਪੈ ਰਿਹਾ ਸੀ। ਕੱਲ੍ਹ ਜਿਹੜੀ ਘਟਨਾ ਵਾਪਰ ਜਾਂਦੀ ਹੈ ਕਿ ਲੈਂਟਰ ਦੇ ਪੈਂਦਿਆਂ ਸਮੇਤ ਹੀ ਜਿਹੜਾ ਲੈਂਟਰ ਡਿੱਗ ਜਾਂਦਾ ਤੇ ਕੁਝ ਨੌਜਵਾਨ ਉਹਦੇ ਥੱਲੇ ਆ ਜਾਂਦੇ ਨੇ ਤੇ ਜਿਨ੍ਹਾਂ ਨੂੰ ਮੌਕੇ ਤੇ ਹੀ ਸੰਗਤ ਵੱਲੋਂ ਜਿਹੜਾ ਕੱਢ ਲਿਆ ਜਾਂਦਾ। ਔਰ ਸਾਡੇ ਨਾਲ ਇਸ ਟਾਈਮ ਪਿੰਡ ਦੇ ਜਿਹੜੇ ਸਰਪੰਚ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਸਾਰੀ ਘਟਨਾ ਕਿਵੇਂ ਵਾਪਰੀ। ਸਰਪੰਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਇਹ ਸਾਰੀ ਘਟਨਾ ਸਰ ਕਿਸ ਤਰ੍ਹਾਂ ਵਾਪਰੀ ਹੈ ਜੀ ਇਹ?
ਸਰ, ਕੱਲ੍ਹ ਲੈਂਟਰ ਪੈ ਰਿਹਾ ਸੀ, 11 ਕੁ ਵਜੇ ਸਾਡਾ ਲੈਂਟਰ ਸ਼ੁਰੂ ਹੋਇਆ। ਤਕਰੀਬਨ ਇਹ ਹਾਦਸਾ 4:30 ਵਜੇ ਦੇ ਆਸ-ਪਾਸ ਵਾਪਰਿਆ। ਉਸ ਵਕਤ ਤੱਕ ਲੈਂਟਰ ਤਕਰੀਬਨ ਪੈ ਗਿਆ ਸੀ, ਫਿਨਿਸ਼ਿੰਗ ਟੱਚ ਦੇ ਰਿਹਾ ਸੀ। ਪੰਜ ਮਸ਼ੀਨਾਂ ਉਸ ਵਕਤ ਆਪਣਾ ਕੰਮ ਮੁਕੰਮਲ ਕਰਕੇ ਸਾਈਡ ਤੇ ਹੋ ਗਈਆਂ ਸੀ ਤੇ ਉਸ ਤੋਂ ਬਾਅਦ ਪਤਾ ਉਦੋਂ ਲੱਗਾ ਜਦੋਂ ਸਾਰਾ ਹੀ ਲੈਂਟਰ ਡਿੱਗ ਪਿਆ ਜੀ।
ਸਰ, ਐਡੇ ਵੱਡੇ ਲੈਂਟਰ ਤੇ ਪੰਜ ਮਸ਼ੀਨਾਂ, ਕਿੰਨੀਆਂ ਕੁ ਟੋਟਲ ਮਸ਼ੀਨਾਂ ਕਿੰਨੀਆਂ ਲੱਗੀਆਂ ਸੀ?
ਅੱਠ ਮਸ਼ੀਨਾਂ ਜੀ।
ਅੱਠ ਮਸ਼ੀਨਾਂ ਲੱਗੀਆਂ ਹੋਈਆਂ ਸੀ।
ਹਾਂਜੀ।
ਤੇ ਲੈਂਟਰ ਪੂਰਾ ਹੋ ਚੁੱਕਾ ਸੀ?
ਲੈਂਟਰ ਲਗਭਗ 100-150 ਸਕੁਏਅਰ ਫੁੱਟ ਰਹਿੰਦਾ ਸੀ ਜੀ।
ਜੀ।
ਹਾਂਜੀ।
ਤੇ ਉਸ ਟਾਈਮ ਸੰਗਤ ਕਿੰਨੀ ਕੁ ਮੌਜੂਦ ਸੀ?
ਔਰ ਸੰਗਤ ਦੀ ਤੇ ਕੋਈ ਗਿਣਤੀ ਨਹੀਂ ਜੀ ਇੰਨੀ ਸੀ। ਸਾਰਾ ਪਿੰਡ ਸਾਡਾ ਇੱਥੇ ਸੀ, ਹੋਰ ਆਲੇ ਦੁਆਲੇ ਦੇ ਪਿੰਡ, ਈਵਨ ਮੈਂ ਤੇ ਇੱਥੇ ਨਾ ਛੋਟੇ ਛੋਟੇ ਬੱਚੇ ਵੀ ਕੱਲ੍ਹ ਸੇਵਾ ਕਰਦੇ ਵੇਖੇ ਜੀ।
ਕੀ ਲੱਗਦਾ ਸਰ, ਜੇ ਕਿਤੇ ਲੈਂਟਰ ਸਾਰੇ ਪੈਣ ਵਾਲਾ ਹੁੰਦਾ ਤੇ ਜਿਸ ਤਰ੍ਹਾਂ ਸੰਗਤ ਮੌਜੂਦ ਸੀ, ਉਹ ਵੱਡਾ ਹਾਦਸਾ ਵੀ ਵਾਪਰ ਸਕਦਾ?
ਬਿਲਕੁਲ ਹੋ ਸਕਦਾ ਜੀ, ਹੋ ਸਕਦਾ ਜੀ।
ਇਹ ਕਿੱਥੇ ਕਮੀਆਂ ਪਾਈਆਂ ਗਈਆਂ ਜੀ?
ਸਰ, ਕਮੀਆਂ ਤੇ ਜਿਵੇਂ ਹੁਣ ਦੱਸ ਰਹੇ ਸੀ, ਸ਼ਟਰਿੰਗ ਦੇ ਵਿੱਚ ਆਈਆਂ ਜੀ।
ਸ਼ਟਰਿੰਗ ਦੇ ਵਿੱਚ।
ਉਸ ਕੰਟਰੈਕਟਰ ਦੀ ਅਣਗਹਿਲੀ ਹੈ ਜੀ।
ਜਿਹੜਾ ਐਡਾ ਵੱਡਾ ਕੰਟਰੈਕਟ ਸੀ, ਇਹ ਜਿਹੜਾ ਵੱਡਾ ਲੈਂਟਰ ਸੀ, ਇਹਦੇ ਥੱਲੇ ਕੋਈ ਮਜ਼ਬੂਤੀ ਜ਼ਿਆਦਾ ਨਹੀਂ ਦਿੱਤੀ ਗਈ?
ਨਹੀਂ ਦਿੱਤੀ ਗਈ ਜੀ।
ਨਹੀਂ ਦਿੱਤੀ ਗਈ।
ਹਾਂਜੀ, ਕਿਉਂਕਿ ਇਹਨਾਂ ਨੇ ਟੈਕਨੀਕਲੀ ਇਹਨੂੰ ਇਹਨਾਂ ਨੇ ਧਿਆਨ ਨਹੀਂ ਦਿੱਤਾ ਜਿਸ ਤਰ੍ਹਾਂ ਦਾ ਕੰਮ ਹੋਣਾ ਚਾਹੀਦਾ ਸੀ।
ਕੀ ਉਹਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਸੀ ਕਿ ਐਡਾ ਵੱਡਾ ਉਹਨਾਂ ਨੇ ਪ੍ਰੋਜੈਕਟ ਫੜਿਆ ਹੋਇਆ, ਉਹਨਾਂ ਨੂੰ ਆਪਣੇ ਹਰ ਬੰਦੇ ਇੱਥੇ ਮੌਜੂਦ ਰੱਖਣੇ ਚਾਹੀਦੇ ਸੀ।
ਬਿਲਕੁਲ, ਬਿਲਕੁਲ ਜੀ।
ਉਹਨਾਂ ਦੇ ਰਹੇ ਬੰਦੇ ਮੌਜੂਦ ਕਿ ਨਹੀਂ ਜੀ?
ਕੋਈ ਬੰਦੇ ਤੇ ਉਹਨਾਂ ਦੇ ਸਾਰੇ ਲੇਬਰ ਟਾਈਪ ਸੀ, ਕੋਈ ਇੰਜੀਨੀਅਰ ਟਾਈਪ ਬੰਦਾ ਹੀ ਕੋਈ ਨਹੀਂ ਉਹਨਾਂ ਕੋਲ। ਉਹਨਾਂ ਦਾ ਬਸ ਇਹੋ ਜਿਹੀ, ਜਿਵੇਂ ਮੇਰਾ 60 ਸਾਲ ਦਾ ਤਜਰਬਾ, ਮੇਰਾ 50 ਸਾਲ ਦਾ, ਤੇ ਮੈਂ ਇਸ ਗੱਲ ਨੂੰ ਤਾਂ ਕਹੂੰਗਾ, ਹੁਣ ਮੇਰੀ ਉਮਰ ਹੋ ਗਈ ਆ 60-65 ਸਾਲ, ਕਹਾਂ ਮੈਂ ਹੀ ਸਿਆਣਾ ਵਾਂ, ਹੋਰ ਕੋਈ ਸਿਆਣਾ ਨਹੀਂ। ਜਿਹੜੀ ਸਿਆਣਪ ਅਕਲ ਉਮਰ ਨਾਲ ਨਹੀਂ ਆਉਂਦੀ।
ਸਰ, ਗੱਲ ਕਰ ਲਈਏ ਤੇ ਆ ਕਿੰਨਾ ਕੁ ਜਿਹੜਾ ਸੰਗਤ ਦਾ, ਜਿਹੜਾ ਗੁਰੂ ਘਰ ਦਾ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਸਰ, ਜੋ ਮੇਰਾ ਅੰਦਾਜ਼ਾ ਜੀ, 1 ਕਰੋੜ ਦੇ ਆਸ-ਪਾਸ ਸਾਡਾ ਨੁਕਸਾਨ ਹੋ ਚੁੱਕਾ ਜੀ।
ਸੋ ਸੰਗਤ ਜੀ, ਤਕਰੀਬਨ ਸਰਪੰਚ ਸਾਹਿਬ ਇੱਥੇ ਮੌਜੂਦ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਰੀ ਦੀ ਸਾਰੀ ਕਮੀ ਜਿਹੜੀ ਹੈ, ਜਿਹੜੀ ਪਾਈ ਗਈ ਹੈ, ਸ਼ਟਰਿੰਗ ਦੇ ਵਿੱਚ ਪਾਈ ਗਈ ਹੈ ਤੇ ਤਕਰੀਬਨ ਗੁਰੂ ਘਰ ਦਾ ਜਿਹੜਾ ਨੁਕਸਾਨ ਆ, ਸੰਗਤਾਂ ਦਾ ਜਿਹੜਾ ਨੁਕਸਾਨ ਆ, ਜਿਨ੍ਹਾਂ ਨੇ ਸੰਗਤਾਂ ਨੇ ਆਪਣੀ ਦਸਵੰਧ ਦੀ ਮਾਇਆ ਦੇ ਵਿੱਚੋਂ ਤਿਲ ਤਿਲ ਕੱਢ ਕੇ ਜਿਹੜਾ ਗੁਰੂ ਘਰ ਦੇ ਵਾਸਤੇ ਜਿਹੜੀ ਦੀਵਾਨ ਹਾਲ ਦੀ ਇਮਾਰਤ ਉਸਾਰ ਰਹੇ ਸੀ, ਤਕਰੀਬਨ ਤੇ ਤਕਰੀਬਨ ਜਿਹੜਾ 1 ਕਰੋੜ ਦਾ ਨੁਕਸਾਨ ਹੋ ਚੁੱਕਾ। ਸਾਡੇ ਨਾਲ ਹੋਰ ਵੀਰ ਜੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵੀਰ ਜੀ, ਕਿਵੇਂ ਦੇਖਦੇ ਹੋ ਜਿਹੜਾ ਅੱਜ ਵੱਡਾ ਹਾਦਸਾ, ਜਾਨੀ ਜਿਹੜਾ ਕਹਿ ਸਕਦੇ ਹਾਂ, ਮਾਲੀ ਤਾਂ ਹੋਇਆ ਹੋਇਆ, ਜਿਹੜਾ ਜਾਨੀ ਨੁਕਸਾਨ ਹੋਣ ਤੋਂ ਬਚਿਆ?
ਅਸੀਂ ਤੇ ਜੀ ਉਹ ਰੱਬ ਦਾ ਸ਼ੁਕਰ ਹੀ ਕਰ ਰਹੇ ਹਾਂ ਜੀ, ਜਿਹਨੇ ਉਸਨੇ ਅਕਾਲ ਪੁਰਖ ਨੇ ਹੱਥ ਦੇ ਕੇ ਰੱਖਿਆ।
ਵੀ ਉਹਨੇ ਸਾਡੀ ਮਦਦ ਕੀਤੀ। ਸਿਰਫ ਮਾਮੂਲੀ ਸੱਟਾਂ ਲੱਗੀਆਂ, ਚਲੋ 2-3 ਦਿਨ ਤੱਕ ਸਭ ਘਰੋਂ ਘਰੀ ਆ ਜਾਣਗੇ ਜੀ। ਤੇ ਬਾਕੀ ਸ਼ਟਰਿੰਗ ਵਾਲੇ ਦੀ ਜਿਹੜੀ ਬਹੁਤ ਤਕੜੀ ਉਹਦੀ ਗਲਤੀ ਆ। ਹਾਂਜੀ, ਬਾਕੀ ਸਾਡੇ ਪਿੰਡ ਦੀ ਇੱਕ ਮਤਲਬ NRI ਬੰਦੇ ਬਹੁਤ ਆ ਬਾਹਰ ਆ ਜੀ। ਪਿੰਡ ਦੇ ਵਿੱਚ ਸਾਡਾ ਸਹਿਯੋਗ ਬੜਾ, ਹਰ ਇੱਕ ਸਾਰਾ ਨਗਰ ਇਕੱਠਾ ਮਿਲ ਕੇ ਚੱਲਦਾ। ਅਸੀਂ ਬਾਹਰੋਂ ਉਗਰਾਹੀ ਕਰਨ ਨਹੀਂ ਜਾਂਦੇ। ਅਸੀਂ ਤਿਲ ਤਿਲ ਕਰਕੇ ਆਪਦਾ ਹੀ ਪੈਸਾ ਖਰਚ ਕੇ ਜਦੋਂ ਸਾਡੇ ਕੋਲ ਬੈਲੈਂਸ ਹੋ ਜਾਂਦਾ, ਫਿਰ ਅਸੀਂ ਗਾਂਹ ਕੋਈ ਪ੍ਰੋਜੈਕਟ ਉਹਦਾ ਤਿਆਰ ਕਰਦੇ ਹਾਂ। ਤੇ ਹੁਣ ਜਿੰਨਾ
ਜਿਸ ਤਰ੍ਹਾਂ ਸੰਗਤਾਂ ਦੇ ਵਿੱਚ ਉਤਸ਼ਾਹ ਸੀ ਕਿ ਸਾਡੇ ਗੁਰੂ ਘਰ ਦੇ ਵਿੱਚ ਦੀਵਾਨ ਹਾਲ ਬਣ ਜਾਣੇ ਨੇ, ਜਦੋਂ ਇਹ ਜਿਹੜਾ ਘਟਨਾ ਵਾਪਰ ਜਾਂਦੀ ਹੈ, ਦੀਵਾਨ ਹਾਲ ਦੇ ਲੈਂਟਰ ਪਿਆ ਜਿਹੜਾ ਡਿੱਗ ਜਾਂਦਾ, ਕਿਵੇਂ ਸੰਗਤਾਂ ਨੂੰ ਮਹਿਸੂਸ ਹੋਇਆ ਜੀ?
ਸੰਗਤਾਂ ਨੇ ਜੀ ਰਾਤ ਦੇ ਕਿਸੇ ਨੇ ਪ੍ਰਸ਼ਾਦਾ ਨਹੀਂ ਛਕਿਆ ਜੀ। ਬੱਚਾ ਬੱਚਾ ਸਾਡਾ ਇੱਥੇ ਨਾ ਸੇਵਾ ਕਰਨ ਦਾ ਸੀ ਸਾਰਾ ਹੀ, ਤੇ ਪਰ ਉਹ ਇੰਨੇ ਕੁ ਜ਼ਿਆਦਾ ਵਰੂੰਦਰੇ ਗਏ ਵੀ ਇਹ ਬਣ ਕੀ ਗਿਆ। ਤੇ ਚਾਅ ਬਹੁਤ ਜ਼ਿਆਦਾ ਸੀ ਸਾਨੂੰ ਵੀ, ਹਰ ਇੱਕ ਭੈਣ ਭਰਾ ਨੂੰ ਚਾਅ ਸੀ ਵੀ ਸਾਡੇ ਅੱਜ ਦੀਵਾਨ ਹਾਲ ਬਣਦਾ ਤੇ ਲੈਂਟਰ ਪੈ ਜਾਣਾ ਜੀ।
ਜਦੋਂ ਇਸ ਲੈਂਟਰ ਡਿੱਗਣ ਦੀ ਘਟਨਾ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਅੱਗ ਵਾਂਗ ਫੈਲ ਜਾਂਦੀ ਹੈ, ਪ੍ਰਸ਼ਾਸਨ ਦਾ ਸਾਥ ਕਿਸ ਤਰ੍ਹਾਂ ਦਾ ਰਿਹਾ ਜੀ?
ਪ੍ਰਸ਼ਾਸਨ ਦਾ ਸਾਥ ਸਾਨੂੰ ਬਹੁਤ ਮਿਲਿਆ ਜੀ। ਕੋਈ ਤਕਰੀਬਨ ਜਦੋਂ ਲੈਂਟਰ ਡਿੱਗਾ, 10-15 ਮਿੰਟ ਬਾਅਦ ਹੀ ਆ ਗਏ ਜੀ ਇੱਥੋਂ, ਚੋਹਲਾ ਸਾਹਿਬ ਤੋਂ, ਥਾਣੇ ਤੋਂ ਆ ਗਏ ਜੀ। ਉਸ ਤੋਂ ਬਾਅਦ ਮੁੜ ਕੇ DC ਸਾਹਿਬ ਵੀ ਆ ਗਏ ਜੀ, ਫਿਰ ਇਹ SDM ਸਾਹਿਬ ਆਏ, ਨਾਲ ADC ਆ ਗਏ। ਉਹ ਰਾਤ 11:30 ਵਜੇ ਤੱਕ ਸਾਰੇ ਇੱਥੇ ਰਹੇ ਜੀ। ਅਸੀਂ ਆਪਦੀ ਜ਼ਿੰਦਗੀ 'ਚ ਇੰਨਾ ਸਹਿਯੋਗ ਪ੍ਰਸ਼ਾਸਨ ਦਾ ਕਦੇ ਵੇਖਿਆ ਨਹੀਂ ਜਿੰਨਾ ਸਾਨੂੰ ਸਹਿਯੋਗ ਸਾਡੇ ਤੋਂ ਪਰੇ ਦੇਤਾ ਜੀ।
ਜਿਸ ਤਰ੍ਹਾਂ ਅਸੀਂ ਵੇਖ ਰਹੇ ਹਾਂ, ਰੈਸਕਿਊ ਟੀਮ ਜਿਹੜੀ ਅਜੇ ਵੀ ਇੱਥੇ ਤੁਹਾਡੇ ਕੋਲ ਮੌਜੂਦ ਹੈ, ਇਹ ਰਾਤ ਦੇ ਇੱਥੇ ਮੌਜੂਦ ਹੈ ਜੀ?
ਹਾਂਜੀ, ਬਿਲਕੁਲ ਜੀ, ਰਾਤ ਦੇ ਮੌਜੂਦ ਸੀ।
ਸੋ ਜਿਹੜੀ ਆ SDRF ਦੀ ਜਿਹੜੀ ਟੀਮ ਆ, ਉਹ ਰਾਤ ਦੀਆਂ ਇੱਥੇ ਮੌਜੂਦ ਨੇ। ਪਿੰਡ ਵਾਲਿਆਂ ਵੱਲੋਂ ਕਹਿਣਾ ਕਿ ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਰਿਹਾ, ਜਿਨ੍ਹਾਂ ਨੇ ਮਸ਼ੀਨਾਂ ਭੇਜ ਕੇ ਮੌਕੇ ਤੇ ਜਿਹੜੀਆਂ ਜਾਨੀ ਨੁਕਸਾਨ ਹੋਣ ਤੋਂ ਬਚਾਇਆ ਗਿਆ। ਔਰ ਜਿਹੜੇ ਨੌਜਵਾਨ ਨੇ ਉਹ ਐਡਮਿਟ ਨੇ ਹਸਪੀਟਲ ਵਿੱਚ। ਕਿੰਨੇ ਵੀਰ ਜੀ ਜਿਹੜੇ ਨੌਜਵਾਨਾਂ ਨੂੰ ਸੱਟਾਂ ਲੱਗੀਆਂ?
ਨੌਜਵਾਨਾਂ ਕੋਲ 13 ਜਣੇ ਸੀ ਜੀ।
13 ਜਣੇ।
ਤੇ ਉਹ ਜਿਨ੍ਹਾਂ ਚੋਂ ਨਾ ਤਿੰਨਾਂ ਨੂੰ ਰੈਫਰ ਕਰਤਾ ਰਾਤ ਜੀ। ਉੱਥੋਂ ਅਸੀਂ, ਮੈਂ ਹੀ ਉੱਥੇ ਰਿਹਾ ਜੀ ਹਸਪੀਟਲ, ਬਾਬਿਆਂ ਵਾਲੇ ਹਸਪੀਟਲ, ਹਾਂਜੀ, ਗੁਰੂ ਨਾਨਕ ਸਪੈਸ਼ਲਿਸਟ। ਤੇ ਤਿੰਨ ਉਹਨਾਂ ਨੇ ਘੱਲਾਤੇ ਸੀ ਅੰਮ੍ਰਿਤਸਰ ਜੀ, ਤੇ ਉਹ ਉੱਥੇ ਆ। ਬਾਕੀ ਹੁਣ ਸਵੇਰ ਦੇ ਬੰਦੇ ਸਾਡੇ ਹੋਰ ਗਏ ਜੀ, ਤੇ ਅੱਜ ਉਮੀਦ ਆ ਵੀ ਇੱਕ ਦੋ ਦਿਨ ਹੋਰ ਛੁੱਟੀ ਦੇ ਦੇਣਗੇ।
ਸੀਰੀਅਸ ਨਹੀਂ ਉਹਨਾਂ ਦੇ ਵਿੱਚ?
ਨਹੀਂ, ਕੋਈ ਨਹੀਂ ਸੀਰੀਅਸ ਹੈ, ਕੋਈ ਨਹੀਂ ਜੀ, ਹਜੇ ਬਿਲਕੁਲ ਠੀਕ ਹੈ ਸਾਰੇ ਜੀ।
ਸੋ ਪ੍ਰਮਾਤਮਾ ਦੀ ਸ਼ੁਕਰ ਹੈ ਕਿ ਜੇ ਐਡੇ ਵੱਡੇ ਲੈਂਟਰ ਦੇ ਥੱਲੇ ਜਿਹੜੇ ਨੌਜਵਾਨ ਆਏ ਸੀ, ਪਰ ਵਾਹਿਗੁਰੂ ਨੇ ਜਿਹੜਾ ਕਹਿ ਸਕਦੇ ਹਾਂ ਕਿ ਮਿਹਰ ਕਰਕੇ ਰੱਖ ਲਿਆ ਔਰ ਮਾਮੂਲੀ ਸੱਟਾਂ ਨੇ, ਕੁਝ ਦਿਨਾਂ ਵਾਸਤੇ ਜਿਹੜੇ ਨੇ ਠੀਕ ਹੋਣ ਕੇ ਆਪੋ ਆਪਣੇ ਘਰ ਆ ਜਾਣਗੇ। ਔਰ ਠੇਕੇਦਾਰ ਮੌਜੂਦ ਨੇ, ਅਸੀਂ ਠੇਕੇਦਾਰ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਠੇਕੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਫਤਿਹ ਜੀ।
ਠੇਕੇਦਾਰ ਸਾਹਿਬ ਜੀ, ਜਿਹੜਾ ਇਹ 100 ਤੋਂ ਵੱਧ ਜਿਹੜਾ ਸੈਂਕੜੇ ਦਾ ਲੈਂਟਰ ਸੀ, ਇਹ ਕਿਵੇਂ ਦੇਖਦੇ ਹੋ ਕਿ ਇਹਦੇ ਡਿੱਗਣ ਦੇ ਕੀ ਕਾਰਨ ਹੋ ਸਕਦੇ ਨੇ?
ਕਾਰਨ ਇਹ ਜਿਹੜਾ ਅਸੀਂ ਵੇਖਣ ਡਏ ਆ, ਉਹ ਤੇ ਸਿਰਫ ਸ਼ਟਰਿੰਗ ਦੇ ਕਾਰਨ ਹੀ ਹੋਇਆ, ਕਿਉਂਕਿ ਜਿਹੜੇ ਮਿਸਤਰੀ ਆ ਉਹਨਾਂ ਨੇ ਤੇ ਆਪਣਾ ਬੱਜਰੀ ਉੱਪਰ ਪਾਉਣੀ ਆ, ਜੋ ਜੋ ਸਮਾਨ ਉੱਤੇ ਆਉਂਦਾ ਉਹ ਤੇ ਮਸ਼ੀਨਾਂ ਰਾਹੀਂ ਆ ਜਾਣਾ ਤੇ ਮਿਲ ਕੇ ਉੱਤੇ ਜਾਣਾ। ਜਿਹੜਾ ਆਪਾਂ ਕਹਿ ਦਿੰਦੇ ਆ ਵੀ ਕਈ ਵਾਰੀ ਹੁਣ ਜ਼ਿਆਦਾ ਸਵਾਲ ਅੱਜ ਉੱਠਣ ਡਏ ਆ ਵੀ ਇਹਦੇ ਵਿੱਚ ਮਟੀਰੀਅਲ ਦੇ ਵਿੱਚ ਵੀ ਹੋ ਜਾਂਦਾ। ਮਟੀਰੀਅਲ ਦੀ ਉਦੋਂ ਗਲਤੀ ਗਿਣੀ ਜਾਂਦੀ ਆ ਜਦੋਂ ਅਸੀਂ ਕਾਲਬ ਨੂੰ ਖੋਲ੍ਹੀਏ ਤੇ ਲੈਂਟਰ ਨਾਲ ਨਾਲ ਤੁਰਿਆ ਆਵੇ, ਫਿਰ ਆਪਾਂ ਕਹਿੰਦੇ ਆ ਕਿ ਇਹ ਸਰੀਏ ਨੂੰ ਪਕੜ ਨਹੀਂ ਕਰ ਸਕਿਆ ਤੇ ਮਟੀਰੀਅਲ ਦੇ ਵਿੱਚ ਕੋਈ ਕਮੀ ਰਹਿ ਗਈ।
ਇਹ ਤੇ ਕਾਲਬ ਦੇ ਉੱਪਰ ਸੀਗਾ। ਜਿਹੜੀ ਵੀ ਪਲੇਟ ਆਂਦੇ ਸੀ ਅਸੀਂ ਪਾਉਂਦੇ ਹਾਂ ਤੇ ਇੱਕ ਦੋ ਪਲੇਟਾਂ ਜਿਹੜੀਆਂ ਡਿੱਗੀਆਂ, ਉਹ ਸ਼ਟਰਿੰਗ ਵਾਲੇ ਦੇ ਕਮੀ ਜਿਹੜੀ ਹੈ ਨਾ ਕਾਰਨ, ਉਹਦੇ ਨਾਲ ਹੀ ਸਾਰਾ ਨੁਕਸਾਨ ਹੋਇਆ ਏ।
ਜੇ ਮਟੀਰੀਅਲ ਦੀ ਗੱਲ ਕਰ ਲਈਏ ਤੇ ਬੰਦਾ ਕਿਰਸ ਕਰ ਲੈਂਦਾ ਜਾਂ ਹੱਥ ਘੁੱਟ ਲੈਂਦਾ ਵਾ ਵੀ ਕਿਤੇ ਸਰਕਾਰੀ ਕੰਮ ਹੋਵੇ, ਇਹ ਤੇ ਗੁਰੂ ਘਰ ਦਾ ਕੰਮ ਹੀ, ਸਭ ਤੋਂ ਵਧੀਆ ਮਟੀਰੀਅਲ ਲਾਇਆ ਗਿਆ ਸੀ ਇੱਥੇ ਤਾਂ।
ਨਹੀਂ, ਉਹ ਮਟੀਰੀਅਲ ਜਿਹੜਾ ਅਲੱਗ ਚੀਜ਼ ਹੈ, ਜਿਹੜੀ ਸ਼ਟਰਿੰਗ ਜਿਹੜੀ ਸੀਗੀ ਨਾ, ਉਹ ਤੇ ਉਹਨੇ ਆਪਦੀ ਲੈ ਹੀ ਜਾਣੀ ਸੀਗੀ। ਮਟੀਰੀਅਲ ਹੁੰਦਾ ਜਿਹੜਾ ਆਪਾਂ ਉੱਥੇ ਹੀ ਰਹਿਣ ਦੇਣਾ। ਇਹ ਤੇ ਸ਼ਟਰਿੰਗ ਦੇ ਵਿੱਚੋਂ ਹੀ ਬਚਤ ਕਰ ਗਏ। ਮੈਂ ਤੁਹਾਨੂੰ ਬੱਲੀਆਂ ਵਿਖਾ ਦਿੰਦਾ, ਬੱਲੀਆਂ ਦੇ ਵਿੱਚ ਵੀ ਵੇਖਿਓ, ਬੱਲੀਆਂ ਉਹ ਵਜਨਯੋਗ ਨਹੀਂ ਹੈਗੀਆਂ। ਉਹ ਤੇ ਸਾਡੇ ਜਿਹੜੀਆਂ ਅਸੀਂ ਆਪਣੀ ਉੱਪਰ ਚੜ੍ਹ ਕੇ ਜਿਹੜੀਆਂ ਅਸੀਂ ਪੈਡਾਂ ਕਰਦੇ ਹਾਂ, ਉਹਨਾਂ ਦੇ ਮੁਤਾਬਕ ਵੀ ਸਾਡੇ ਤੋਂ ਪਾਸ ਨਹੀਂ ਹੈਗੀਆਂ, ਕਿਉਂਕਿ ਉਹ ਬੱਲੀਆਂ ਬਹੁਤ ਜ਼ਿਆਦੀਆਂ ਕਮਜ਼ੋਰ ਆ। ਜੇ ਆਪਾਂ ਸ਼ਟਰਿੰਗ ਦੀ ਝਾਤ ਮਾਰੀਏ ਤੇ ਇਹਦੇ ਉੱਤੇ ਵਜਨ ਬਹੁਤ ਜ਼ਿਆਦਾ, ਟੰਨਾਂ ਨਾਲ ਤੇ ਵਜਨ ਪੈਣ ਡਿਆ। ਮੈਂ ਤੁਹਾਨੂੰ ਬੱਲੀਆਂ ਵਿਖਾ ਦਿੰਦਾ, ਬੱਲੀਆਂ ਦੇ ਵਿੱਚ ਵੀ ਵੇਖਿਓ, ਬੱਲੀਆਂ ਉਹ ਵਜਨਯੋਗ ਨਹੀਂ ਹੈਗੀਆਂ। ਉਹ ਤੇ ਸਾਡੇ ਜਿਹੜੀਆਂ ਅਸੀਂ ਆਪਣੀ ਉੱਪਰ ਚੜ੍ਹ ਕੇ ਜਿਹੜੀਆਂ ਅਸੀਂ ਪੈਡਾਂ ਕਰਦੇ ਹਾਂ, ਉਹਨਾਂ ਦੇ ਮੁਤਾਬਕ ਵੀ ਸਾਡੇ ਤੋਂ ਪਾਸ ਨਹੀਂ ਹੈਗੀਆਂ, ਕਿਉਂਕਿ ਉਹ ਬੱਲੀਆਂ ਬਹੁਤ ਜ਼ਿਆਦੀਆਂ ਕਮਜ਼ੋਰ ਆ। ਜੇ ਆਪਾਂ ਸ਼ਟਰਿੰਗ ਦੀ ਝਾਤ ਮਾਰੀਏ ਤੇ ਇਹਦੇ ਉੱਤੇ ਵਜਨ ਬਹੁਤ ਜ਼ਿਆਦਾ, ਟੰਨਾਂ ਨਾਲ ਤੇ ਵਜਨ ਪੈਣ ਡਿਆ। ਠੀਕ ਹੈ ਜੀ, ਜਿਹੜੀ ਛੋਟੇ ਛੋਟੇ ਇਹਨਾਂ ਦੇ ਵਿੱਚ ਹੀ ਵੇਖ ਲਓ ਤੁਸੀਂ, ਇਹਨਾਂ ਦੇ ਵਿੱਚ ਕੀ ਕਰੋਗੇ? ਗਾਡਰ ਵੀ ਤਾਂ ਪਤਲੇ ਹੋਣਗੇ ਨਾ, ਜਿੰਨੀ ਜਿੰਨੀ ਇਹਨਾਂ ਦੀ ਕਾਲਰ ਆ। ਇਹ ਸਾਰੀ ਸ਼ਟਰਿੰਗ ਦਾ ਕਰਕੇ ਹੀ ਇਹ ਸਾਰਾ ਕੰਮ ਹੋਇਆ ਵਾ। ਸ਼ਟਰਿੰਗ ਕਰਨ ਵਾਲੇ ਅਣਜਾਣ ਸੀਗੇ, ਸ਼ਟਰਿੰਗ ਦੇਣ ਵਾਲੇ ਮੈਨੂੰ ਇਹ ਨਹੀਂ ਸਮਝ ਲੱਗੀ, ਬੜੇ ਵੱਡੇ ਉਹਨਾਂ ਨੇ ਕੰਮ ਕੀਤੇ ਹੋਏ ਆ ਤੇ ਪਰ ਇੰਨੀ ਅਣਗਹਿਲੀ ਜਿਹੜੀ ਹੈ ਨਾ ਉਹਨਾਂ ਦੇ ਕਾਰਨ।
ਕੀ ਲੱਗਦਾ ਤੁਹਾਨੂੰ ਠੇਕੇਦਾਰ ਸਾਹਿਬ, ਜਿਸ ਤਰ੍ਹਾਂ ਕਿ ਇਹ ਜਿਹੜੀਆਂ ਥੱਲੇ ਘੋੜੀਆਂ ਲਗਾਈਆਂ ਗਈਆਂ, ਪੈਂਪਾਂ ਦੀਆਂ ਲਗਾਈਆਂ ਗਈਆਂ, ਇਹਦੇ ਥੱਲੇ ਕੱਚੀਆਂ ਜਿਹੜੀਆਂ ਇੱਟਾਂ ਦੀਆਂ ਘੋੜੀਆਂ ਲੱਗਣੀਆਂ ਜ਼ਰੂਰੀ ਨਹੀਂ ਸੀ?
ਨਹੀਂ, ਉਹ ਵੀ ਲਾਉਣੀਆਂ ਜ਼ਰੂਰੀ ਸੀਗੀਆਂ ਜੇ ਇਹਨਾਂ ਨੇ ਇਹੀ ਕੰਮ ਕਰਨਾ ਸੀਗਾ। ਚਲੋ ਬਾਕੀ ਇਹਨਾਂ ਦੇ ਉੱਤੇ, ਘੋੜੀਆਂ ਦੇ ਉੱਤੇ ਬਹੁਤ ਕੰਮ ਹੁੰਦੇ ਨੇ, ਪਰ ਥੱਲੇ ਉਹ ਜਿੱਥੋਂ ਪੈਰ ਰੱਖਣਾ ਨਾ ਆਪਾਂ, ਜੇ ਪੈਰ ਹੀ ਬਹਿ ਜਾਣ ਤੇ ਫਿਰ ਆਪਣਾ ਸਰੀਰ ਕਿਸੇ ਕੰਮ ਦਾ ਨਹੀਂ ਰਹਿੰਦਾ। ਉਹ ਜਿੰਨਾ ਮਰਜ਼ੀ ਮਜ਼ਬੂਤ ਕਰ ਲਈਏ। ਜਦੋਂ ਇਹਨਾਂ ਨੇ ਪੈਰਾਂ ਦੇ ਵਿੱਚ ਹੀ ਅਸੀਂ ਬਾਲੇ ਬੁੱਲੇ ਵੇਖੇ ਆ, ਉਹ ਸਾਰੇ ਤਕਰੀਬਨ ਐ ਨੁੱਕਰ ਦੇ ਉੱਤੇ ਹੀ ਰੱਖੇ ਗਏ। ਉਹ ਜਦੋਂ ਮਾੜਾ ਜਿਹਾ ਸਾਹ ਆਇਆ ਇਹਨਾਂ ਨੂੰ, ਉਦੋਂ ਹੀ ਸਾਰੀ ਸ਼ਟਰਿੰਗ ਜਿਹੜੀ ਹੈ ਡਿੱਗ ਪਈ, ਕਿਉਂਕਿ ਇਹ ਜਦੋਂ ਇੱਕ ਸਾਈਡ ਨੂੰ ਡਿੱਗੀ ਆ ਨਾ, ਇਹਦੇ ਵਿੱਚ ਸਰੀਆ ਗਿੱਲਾ ਮਾਲ ਸੀਗਾ ਤੇ ਉਹ ਗਿੱਲਾ ਗਿੱਲਾ ਮਾਲ ਹੀ ਜਿਹੜਾ ਉਹ ਨਾਲ ਤੁਰਿਆ ਆ, ਸਾਰੇ ਸਮਾਨ ਨੂੰ ਖਿੱਚਦਾ ਰਿਹਾ। ਅੱਜ ਵੇਖ ਲਓ, ਇੱਕ ਵੀ ਕੋਈ ਵਿਖਾ ਦੇਣ ਵੀ ਸਾਡਾ ਆਹ ਜਿਹੜਾ ਕਾਲਬ ਜਿਹੜਾ ਵਾ ਇਹ ਬਚ ਗਿਆ। ਸਾਰਾ ਹੀ ਕਾਲਬ ਲੂਜ ਹੋ ਗਿਆ ਸੀਗਾ, ਪਾਉਂਦਿਆਂ ਪਾਉਂਦਿਆਂ ਹੀ ਲੂਜ ਹੁੰਦਾ ਰਹਿੰਦਾ। ਆਹ ਕੀ ਆ? ਆਹ ਬਾਲੇ ਰੱਖਣ ਡਏ ਆ, ਇਹਨਾਂ ਥੱਲੇ ਕੋਈ ਘੋੜੀਆਂ ਉੱਤੇ ਲੱਗਣ ਡਈਆਂ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਦਿਖਾ ਦੇਣ ਕਿ ਜਿਹੜਾ ਟੰਨਾਂ ਦੇ ਟੰਨ ਜਿਹੜਾ ਸਰੀਆ ਸੀ, ਸੰਗਤ ਵੱਲੋਂ ਜਿਹੜਾ ਤਿਲ ਤਿਲ ਆਪਣੀ ਦਸਵੰਧ ਦੀ ਮਾਇਆ ਦੇ ਨਾਲ ਜਿਹੜਾ ਇਸ ਇਮਾਰਤ ਵਾਸਤੇ, ਜਿਹੜਾ ਗੁਰੂ ਘਰ ਦੀ ਇਮਾਰਤ ਵਾਸਤੇ ਪੈਸਾ ਲਗਾਇਆ ਜਾ ਰਿਹਾ ਸੀ, ਬਿਲਕੁਲ ਬੇਕਾਰ ਹੋ ਚੁੱਕਾ ਹੈ, ਸਰੀਆ ਬੇਕਾਰ ਹੋ ਚੁੱਕਾ ਹੈ। 1400 ਬੋਰੀ ਜਿਹੜੀ ਹੈ ਸੀਮੈਂਟ ਦੀ, ਉਹ ਬੇਕਾਰ ਹੋ ਚੁੱਕੀ ਹੈ। ਕਿੰਨਾ ਰੇਤ ਬਜਰੀ ਜਿਹੜਾ ਕਰੋੜਾਂ ਰੁਪਏ ਜਿਹੜਾ ਲੱਗ ਕੇ ਜਿਹੜਾ ਸਾਰਾ ਦਾ ਸਾਰਾ ਇੱਕ ਕਹਿ ਸਕਦੇ ਹਾਂ ਸ਼ਟਰਿੰਗ ਦੀ ਅਣਗਹਿਲੀ ਦੇ ਕਾਰਨ ਜਿਹੜਾ ਸਾਰਾ ਦਾ ਸਾਰਾ ਐਡਾ ਵੱਡਾ ਜਿਹੜਾ ਨੁਕਸਾਨ ਹੋ ਗਿਆ।
ਦੇਖ ਸਕਦੇ ਹਾਂ
ਨਿੱਕਾ ਜਿਹਾ ਗੱਟੂ ਲਾਇਆ ਜੀ ਨੇ ਆ, ਵਜਨ ਚੱਲੂਗਾ।
ਛੋਟੇ ਛੋਟੇ ਗੱਟੂ ਜਿਹੜੇ ਨੇ ਉਹ ਥੱਲੇ ਘੋੜੀਆਂ ਦੇ ਲਗਾਏ ਗਏ ਨੇ, ਜਿਹੜੇ ਅਣਜਾਣ ਬੰਦਿਆਂ ਤੋਂ ਜਿਹੜੀ ਹੈ ਸ਼ਟਰਿੰਗ ਕਰਵਾਈ ਗਈ ਹੈ।
ਜਦੋਂ ਗਿੱਲਾ ਕੰਮ ਹੁੰਦਾ ਉਦੋਂ ਨਹੀਂ ਕੰਮ ਚੱਲਦਾ।
ਇੱਥੇ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਵੱਡਾ ਜਿਹੜਾ ਇਹ ਨੁਕਸਾਨ ਹੋਇਆ, ਜਿਹੜਾ ਮਾਲੀ ਨੁਕਸਾਨ ਹੋਇਆ ਜਿਹੜਾ ਗੁਰੂ ਘਰ ਦਾ, ਇਹਦਾ ਕੇਵਲ ਤੇ ਕੇਵਲ ਜਿਹੜਾ ਨੁਕਸਾਨ ਦਾ ਜ਼ਿੰਮੇਵਾਰ ਕੇਵਲ ਸ਼ਟਰਿੰਗ ਵਾਲਾ, ਕਿਉਂਕਿ ਉਹਦੀ ਸ਼ਟਰਿੰਗ ਦੇ ਵਿੱਚ ਕਮੀ ਰਹੀ, ਜਿੱਥੇ ਕਮੀ ਰਹਿਣ ਦੇ ਕਾਰਨ ਇਹ ਸਾਰੇ ਦਾ ਸਾਰਾ ਜਿਹੜਾ ਵੱਡੇ ਦਾ ਪਿਆ ਲੈਂਟਰ ਜਿਹੜਾ ਡਿੱਗ ਪਿਆ। ਸੰਗਤਾਂ ਦੀਆਂ ਜਿਹੜੀਆਂ ਆਸਾਂ ਸਨ, ਦੀਵਾਨ ਹਾਲ ਤੇ ਕਿ ਦੀਵਾਨ ਹਾਲ ਬਣ ਰਿਹਾ, ਉਹਨੂੰ ਇੱਕ ਜਿਹੜਾ ਫੇਰ ਦੁਬਾਰਾ ਤੋਂ ਉਸਾਰੀ ਹੋਏਗੀ ਉਹਦੀ, ਪਰ ਅੱਜ ਉਹ ਜਿਹੜਾ ਕਰੋੜਾਂ ਰੁਪਈਆਂ ਦਾ ਜਿਹੜਾ ਨੁਕਸਾਨ ਹੋ ਚੁੱਕਾ ਸੰਗਤ ਦਾ। ਇਹ ਸਿੰਘ ਸਾਹਿਬ, ਜਿਹੜੀ ਹੈ ਘਟਨਾ ਵਾਪਰੀ ਹੈ ਕਿ ਗੁਰੂ ਘਰ ਦਾ ਜਿਹੜਾ 100 ਸੈਂਕੜੇ ਤੋਂ ਵੱਧ ਲੈਂਟਰ ਪੈ ਰਿਹਾ ਸੀ, ਇਹ ਸਾਰਾ ਢਹਿ ਢੇਰੀ ਹੋ ਗਿਆ, ਕਿਵੇਂ ਦੇਖਦੇ ਹੋ ਇਹਨੂੰ?
ਦੇਖਦੇ ਜੀ, ਆ ਤੇ ਦੇਖਣ ਹੀ ਡਏ ਤੁਸੀਂ। ਆ ਵੇਖੋ, ਕਿਨਾਰੀ ਦੇ ਪੈਪ ਆ ਤੇ ਜਦੋਂ ਬਹਿ ਗਿਆ ਥੋੜਾ ਜਿਹਾ ਬਸ ਸਤਿ ਸ੍ਰੀ ਅਕਾਲ ਕੇ। ਤੁਹਾਨੂੰ ਆਪ ਹੀ ਪਤਾ ਕਿ ਕੀ ਚੀਜ਼ਾਂ ਹੁੰਦੀਆਂ, ਇਹ ਸਭ ਇਹ ਲਾਪਰਵਾਹੀ ਆ। ਜਿਹੜੇ ਨਾ ਅੱਜ ਕੱਲ੍ਹ ਠੇਕੇਦਾਰ, ਜਿਸ ਤਰ੍ਹਾਂ ਫੋਰਮੈਨ ਜਿਹੜੇ ਆ ਜਾਂ ਸ਼ਟਰਿੰਗ ਵਾਲੇ ਆ, ਉਹਨਾਂ ਦੇ ਬੰਦੇ ਜਿਹੜੇ ਅਗਾੜੀ ਨਵੇਂ ਤੋਂ ਨਵੇਂ ਭਰਤੀ ਕਰ
ਕੀ ਕਹਿ ਸਕਦੇ ਹਾਂ ਆਪਾਂ ਕਿ ਇਹ ਲਾਪਰਵਾਹੀ ਜਿਹੜੀ ਹੈ ਸ਼ਟਰਿੰਗ ਵਾਲਿਆਂ ਦੀ?
ਲਾਪਰਵਾਹੀ ਦੇਖੋ ਤੁਹਾਡੇ ਸਾਹਮਣੇ ਹੀ ਆ। ਆਹ ਵੇਖੋ ਕੀ ਆ ਇਹਦੇ ਤੇ ਉੱਪਰ ਕੀ ਚੜਾਇਆ ਇਹਦਾ ਦੱਸੋ।
ਸਾਡੇ ਨਾਲ ਸਿੰਘ ਵੀਰ ਜੀ ਮੌਜੂਦ ਸੀ, ਉਹਨਾਂ ਨੇ ਕਿਹਾ ਕਿ ਸਾਰੀ ਲਾਪਰਵਾਹੀ ਜਿਹੜੀ ਆ ਇਹ ਸ਼ਟਰਿੰਗ ਦੇ ਕਾਰਨ ਹੋਈ ਆ, ਜਿਹੜਾ ਸੰਗਤ ਦਾ ਕਰੋੜਾਂ ਰੁਪਈਆਂ ਦਾ ਜਿਹੜਾ ਨੁਕਸਾਨ ਹੋ ਗਿਆ। ਜਿਹੜੀਆਂ ਅੱਜ ਵੀ ਕੀ ਕਹਿਣਾ ਚਾਹੁੰਦੇ ਭਾਈ ਸਾਹਿਬ?
ਕੀ ਕਹਿਣਾ ਚਾਹੁੰਦੇ ਆ ਕਿ ਅਸੀਂ ਤੇ ਇਹ ਕਹਿੰਦੇ ਆ ਕਿ ਜਿਹੜਾ ਵੀ ਕੋਈ ਠੇਕੇਦਾਰ ਆ, ਉਹਨੂੰ ਕੋਈ ਉਹਦੇ ਕੋਈ ਗਰੰਟੀ, ਕੋਈ ਕਾਰਡ ਹੋਣਾ ਚਾਹੀਦਾ ਆ, ਉਹਨੂੰ ਮਤਲਬ ਜ਼ਿੰਮੇਵਾਰੀ ਹੋਣੀ ਚਾਹੀਦੀ ਆ। ਤੇ ਅੱਜ ਕੱਲ੍ਹ ਜਿਹੜਾ ਮਰਜ਼ੀ ਉੱਠ ਕੇ ਠੇਕੇਦਾਰ ਬਣ ਜਾਂਦਾ ਤੇ ਪੈਸੇ ਲੈ ਕੇ ਜਦੋਂ ਪੂਰੇ ਹੋ ਜਾਂਦੇ ਭੱਜ ਜਾਂਦੇ ਆ ਤੇ ਦੂਜੇ ਬੰਦਾ ਕਰ ਸਕਦਾ। ਇੱਥੇ ਬੰਦਾ ਜਿਹੜਾ ਮਰਜ਼ੀ ਉੱਠਦਾ, ਉੱਠ ਕੇ ਤੇ ਕੰਮ ਸ਼ੁਰੂ ਕਰ ਦਿੰਦਾ। ਇਹਨੇ ਬੰਦੇ ਨੂੰ ਪਤਾ ਨਹੀਂ ਕਿੰਨੀ ਵਾਰੀ ਕਿਹਾ ਸਾਡੇ ਬੰਦੇ ਨੇ ਕਿ ਤੇਰੀ ਸ਼ਟਰਿੰਗ ਵਜ੍ਹਾ ਨਾਲ ਪੈ ਵਿੰਗੇ ਹੀ, ਉਹਨੇ ਨਹੀਂ ਸਮਝਿਆ ਇੱਕ ਵਾਰੀ। ਮੇਰੇ ਬੰਦੇ ਨੇ ਆਪ ਖਾਦ, ਹੁਣ ਮੈਂ ਸੱਦ ਲੈਣਾ ਇੱਥੇ। ਉਹਨੇ ਕਈ ਵਾਰੀ ਆਖਿਆ ਕਿ ਤੇਰੀ ਤੇ ਪਰ ਇਹ ਆਹ ਵੇਖੋ ਤੁਸੀਂ ਆਪ ਵੇਖਣ ਡਿਆ, ਲਾਪਰਵਾਹੀ ਨਹੀਂ ਆ? ਦੱਸੋ, ਉਹ ਜਿਹੜੀ ਫੱਟੀ ਤੇ ਆਇਆ ਉਹ ਦੇਖੋ ਕੀ ਆ, ਉਹ ਲਾਪਰਵਾਹੀ ਨਹੀਂ ਆ?
ਤਾਂ ਜਿਹੜਾ ਇਹ 100 ਸੈਂਕੜੇ ਦਾ ਜਿਹੜਾ ਲੈਂਟਰ ਸੀ, ਕਰੋੜਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਹੋਰ ਗੱਲਬਾਤ ਕਰਦੇ ਹਾਂ ਆਪਾਂ। ਪ੍ਰਸ਼ਾਸਨ ਦੀ ਗੱਲ ਕਰ ਲਈਏ ਤੇ ਐਸਡੀਆਰਐਫ ਦੀ ਜਿਹੜੇ ਮੁਲਾਜ਼ਮ ਨੇ ਉਹ ਸਾਡੇ ਨਾਲ ਇਸ ਟਾਈਮ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਸਬ ਇੰਸਪੈਕਟਰ ਦੀਪਕ ਕੁਮਾਰ, ਐਸਡੀਆਰਐਫ ਟੀਮ। ਕੱਲ ਰਾਤੀ 9:30 ਵਜੇ ਲੈ ਕੇ ਜਦੋਂ ਸਾਨੂੰ ਮੈਸੇਜ ਆਇਆ, ਅਸੀਂ ਜਲੰਧਰੋਂ 9:30 ਵਜੇ 26 ਮੈਂਬਰੀ ਟੀਮ ਲੈ ਕੇ ਮੈਂ ਪਹੁੰਚ ਗਿਆ ਇੱਥੇ। ਇੱਥੇ ਦੇਖਿਆ ਲੈਂਟਰ ਗਿਰਿਆ ਹੋਇਆ, ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ। 11 ਬੰਦੇ ਜ਼ਖਮੀ ਹੋਏ ਨੇ, ਉਹ ਹਸਪੀਟਲ 'ਚ ਐਡਮਿਟ ਨੇ, ਜਦ ਵੀ ਤਿੰਨ ਬੰਦੇ ਘਰੇ ਜਾ ਚੁੱਕੇ ਨੇ ਤੇ ਅੱਠ ਬੰਦੇ ਹੁਣ ਵੀ ਹਸਪੀਟਲ 'ਚ ਹੀ ਹੈ। ਤੇ ਅਸੀਂ ਰੈਸਕਿਊ ਕਰਦੇ ਪਏ, ਜਿਹੜਾ ਮਲਬਾ ਵਗੈਰਾ ਹਟਾ ਰਹੇ ਨੇ ਤੇ ਪਿੰਡ ਦੇ ਲੋਕੀ ਵੀ ਸਾਡੇ ਸਾਥ, ਲੋਕਲ ਪ੍ਰਸ਼ਾਸਨ ਵੀ ਮੇਰੇ ਨਾਲ ਹੀ ਹੈ ਤੇ ਐਸਡੀਐਮ ਸਾਹਿਬ, ਏਡੀਸੀ ਸਾਹਿਬ, ਸਾਰੇ ਦਾ ਬਹੁਤ ਸਹਿਯੋਗ ਹੈ।
ਸਰ, ਜਿਹੜੇ ਤੁਹਾਡੇ ਨਾਲ ਜਵਾਨ ਆਏ ਨੇ, ਇਹ ਫਿਰ ਤੁਹਾਡੇ ਨਾਲ ਰਾਤ ਦੇ ਇੱਥੇ ਮੌਜੂਦ ਹੈ ਜੀ?
ਰਾਤ ਦੇ, ਰਾਤ 9:30 ਵਜੇ ਤੋਂ ਆਪਾਂ ਕੀਤਾ, ਰਾਤੀ 12, 12:15 ਵਜੇ ਤੱਕ ਆਪਾਂ ਕੰਮ ਕੀਤਾ। ਉਹਦੇ ਬਾਅਦ ਫਿਰ ਸਵੇਰੇ 8 ਵਜੇ ਤੋਂ ਆਪਾਂ ਲੱਗੇ ਨੇ ਇੱਥੇ। ਆ ਹੁਣ ਵੀ ਤੁਹਾਡੇ ਸਾਹਮਣੇ ਬੰਦੇ ਲੱਗੇ ਨੇ।
ਸੋ ਇਹ ਸਨ ਸਬ ਇੰਸਪੈਕਟਰ ਦੀਪ ਕੁਮਾਰ ਜੀ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੀ ਟੀਮ ਜਿਹੜੀ ਹੈ ਕੱਲ੍ਹ ਦੀ ਇੱਥੇ ਪਹੁੰਚੀ ਹੋਈ ਹੈ। ਉਹਨਾਂ ਨੇ ਰਾਤ ਦਿਨ ਇੱਥੇ ਜਿਹੜਾ ਕੰਮ ਕਰਕੇ ਤੇ ਜਿਹੜਾ ਨੌਜਵਾਨਾਂ ਨੂੰ ਵੀ ਕੱਢਿਆ ਔਰ ਅੱਜ ਵੀ ਉਹ ਜਿਹੜੇ ਆਪਣੇ ਕੰਮ ਦੇ ਵਿੱਚ ਜੁਟੇ ਹੋਏ ਨੇ।